ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਅ, ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ। ਛੇ ਪੰਚਾਇਤਾਂ ਹੈਗੀਆਂ ਆ, ਅਹ Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ ਜੀ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ। ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ੍ਹ ਜਿਹੜੇ ਲਾਸਟ ਟਾਈਮ ਆ, ਇਹ ਕੱਲ੍ਹ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਆ ਜੀ।
ਗਿਆਰਾਂ ਤੋਂ ਤਿੰਨ ਵਜੇ।
ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਅ, ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ। ਛੇ ਪੰਚਾਇਤਾਂ ਹੈਗੀਆਂ ਆ, ਅਹ Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ ਜੀ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ। ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ੍ਹ ਜਿਹੜੇ ਲਾਸਟ ਟਾਈਮ ਆ, ਇਹ ਕੱਲ੍ਹ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਆ ਜੀ।
ਗਿਆਰਾਂ ਤੋਂ ਤਿੰਨ ਵਜੇ।
ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ। ਛੇ ਪੰਚਾਇਤਾਂ ਹੈਗੀਆਂ ਆ, ਅਹ Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ ਜਿਹੜੇ ਲਾਸਟ ਟਾਈਮ ਆ, ਇਹ ਕੱਲ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਆ ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਗਿਆਰਾਂ ਤੋਂ ਤਿੰਨ ਵਜੇ। ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ। ਛੇ ਪੰਚਾਇਤਾਂ ਹੈਗੀਆਂ ਆ, ਅਹ Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ ਜਿਹੜੇ ਲਾਸਟ ਟਾਈਮ ਆ, ਇਹ ਕੱਲ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਆ ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਗਿਆਰਾਂ ਤੋਂ ਤਿੰਨ ਵਜੇ। ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ। ਛੇ ਪੰਚਾਇਤਾਂ ਹੈਗੀਆਂ ਆ, ਅਹ।
Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ ਜੀ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ। ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ ਜਿਹੜੇ ਲਾਸਟ ਟਾਈਮ ਆ, ਇਹ ਕੱਲ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਹੈ, ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਗਿਆਰਾਂ ਤੋਂ ਤਿੰਨ ਵਜੇ। ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਅ, ਸਰਹੱਦੀ ਕਸਬਾ Kalanaur ਦੇ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਕਾਫੀ ਲੰਬੇ ਸਮੇਂ ਤੋਂ ਜਿਹੜੇ ਚੋਣਾਂ ਨੂੰ ਲੈ ਕੇ ਅੱਜ ਇਸ ਟਾਈਮ ਅਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਆਰਓ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਅ, ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਕਿਵੇਂ ਆ ਜੀ, ਤੇਰਾਂ ਸਾਲ ਬਾਅਦ ਇੱਕ ਪੰਚ- ਅ, Kalanaur ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਕਿੰਨੇ ਅ, ਵਾਰਡ ਬੰਦੀਆਂ ਹੈ ਔਰ ਕਿੰਨੇ ਸ- ਮੈਂਬਰ ਔਰ ਸਰਪੰਚ ਬਣਨਗੇ Kalanaur 'ਚ?
ਅਹ ਸਾਡੇ ਕੋਲ ਛੇ ਪੰਚਾਇਤਾਂ ਦੀ ਹੈ ਜੀ, ਛੇ ਪੰਚਾਇਤਾਂ ਹੈਗੀਆਂ ਆ, ਅਹ Kalanaur ਮੋਜੋਵਾਲ, Kalanaur ਪੁਰਾਣੀ, Kalanaur ਪੀਏਪੀ, Kalanaur ਚੱਕਰੀ, Kalanaur ਢੱਕੀ ਤੇ Kalanaur ਜੈਲਦਾਰਾਂ।
ਠੀਕ ਹੈ ਜੀ।
ਛੇ ਪੰਚਾਇਤਾਂ ਦੇ ਵਿੱਚ ਚੋਣ ਹੋਣੇ ਆ। ਆਬਵੀਅਸਲੀ ਛੇ ਸਰਪੰਚ ਚੋਣ ਹੋਣੇ ਆ, ਮੈਂਬਰ ਤਾਂ ਵੱਖਰੀ ਵੱਖਰੀ ਗਿਣਤੀ ਆ। ਤਾਂ ਪੰਜ ਤੋਂ ਅੱਠ ਤਰੀਕ ਤੱਕ ਹੈਗੇ ਸੀ ਨੋਮੀਨੇਸ਼ਨ ਭਰਨ ਦੀ ਡੇਟ ਆ। ਸੋ ਅੱਜ ਹੁਣ ਸੱਤ ਤਰੀਕ ਹੋ ਗਈ ਆ, ਲਗਭਗ ਸਵਾ ਦੋ ਵੱਜ ਗਏ, ਹਜੇ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ। ਤੇ ਅੱਜ ਵੀ ਹਜੇ ਹੈਗਾ ਪੌਣਾ ਘੰਟਾ ਲਗਭਗ, ਕੱਲ੍ਹ ਨੂੰ ਸਾਰਾ ਦਿਨ ਹੈਗਾ।
ਸਰ, ਕੱਲ ਜਿਹੜੇ ਲਾਸਟ ਟਾਈਮ ਆ, ਇਹ ਕੱਲ ਵੀ ਤਿੰਨ ਵਜੇ ਤੱਕ ਹੀ ਹੋਏਗਾ ਕਿ ਗਿਆਰਾਂ ਤੋਂ ਤਿੰਨ ਹੈ, ਤੇ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਪਾਰਟੀ ਵੱਲੋਂ ਕੋਈ ਆਪਣੇ ਕਾਗਜ਼ ਜਮ੍ਹਾਂ ਕਰਾਉਣ ਨਹੀਂ ਆਇਆ ਜੀ?
ਗਿਆਰਾਂ ਤੋਂ ਤਿੰਨ ਵਜੇ। ਅਜੇ ਤੱਕ ਕੋਈ ਨਹੀਂ ਆਇਆ ਜੀ।
ਅ, ਬਿਲਕੁਲ ਜੀ, ਤਸਵੀਰਾਂ ਦੇਖ ਸਕਦੇ ਹੋ Kalanaur ਕੰਪਲੈਕਸ ਦੀਆਂ। ਅ, ਅੱਜ ਛੇ ਸੱਤ ਤਰੀਕ ਹੋ ਚੁੱਕੀ ਹੈ, ਦੋ ਦੋ ਇੱਕ ਦਿਨ ਦਾ ਟਾਈਮ ਹੋ ਰਹਿ ਗਿਆ, ਕਿਸੇ ਵੀ ਪਾਰਟੀ ਵੱਲੋਂ ਅਜੇ ਤੱਕ ਕਾਗਜ਼ ਜਮ੍ਹਾਂ ਨਹੀਂ ਕੀਤੇ ਗਏ।